ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿੰਘ ਮੀਡੀਆ ਚੈਨਲ ਤੇ ਪ੍ਰੋਗਰੈਸਿਵ ਪੰਜਾਬ। ਇਸ ਸਮੇਂ ਕੁਰਾਲੀ ਬਾਈਪਾਸ ਦੀਆਂ ਤਸਵੀਰਾਂ ਤੁਹਾਡੇ ਲਈ ਸਾਂਝੀਆਂ ਕਰਨ ਲਈ ਵਿਸ਼ੇਸ਼ ਤੌਰ ਤੇ ਕੁਰਾਲੀ ਤੋਂ ਬਾਹਰ ਨਿਕਲ ਕੇ ਇਸ ਬਾਈਪਾਸ ਤੱਕ ਪਹੁੰਚੇ ਹਾਂ, ਕਿਉਂਕਿ ਮੇਨ ਮਕਸਦ ਕੀ ਹੈ ਕਿ ਧੁੰਦ ਬਹੁਤ ਹੋ ਚੁੱਕੀ ਹੈ ਤੇ ਜੋ ਵੀ ਮੇਰੇ ਵੀਰ ਘਰ ਤੋਂ ਬਾਹਰ ਨਿਕਲਣ ਬਾਰੇ ਸੋਚ ਰਹੇ ਆ ਜਾਂ ਮੋਹਾਲੀ, ਚੰਡੀਗੜ੍ਹ ਤੋਂ ਜੇਕਰ ਜਲੰਧਰ ਜਾਂ ਹੋਰ ਕਿਸੇ ਬਾਹਰਲੇ ਸਟੇਸ਼ਨਾਂ ਵੱਲ ਜਾ ਰਹੇ ਆ, ਤਾਂ ਉਹਨਾਂ ਨੂੰ ਇੱਕ ਵਾਰ ਬਾਹਰ ਦੇ ਨਜ਼ਾਰੇ ਦਿਖਾ ਸਕੀਏ ਕਿ ਕਿਸ ਤਰ੍ਹਾਂ ਦਾ ਮੌਸਮ ਆ ਜਿਹੜਾ ਉਹ ਵਿਗੜਿਆ ਹੋਇਆ ਮੌਸਮ ਕਹਿ ਸਕਦੇ ਆ, ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰ ਬਾਈਪਾਸ ਦੀ ਹੈ ਜਿੱਥੇ ਟਰੱਕ ਜ਼ਰੂਰ ਆ ਰਿਹਾ, ਲੇਕਿਨ ਇਹ ਸਾਨੂੰ ਵੀ ਨਹੀਂ ਕਲੀਅਰ ਹੋ ਰਿਹਾ। ਸੋਨੂੰ ਜੀ, ਇੱਕ ਵਾਰ ਇੱਧਰ ਤਸਵੀਰ ਦਿਖਾ ਦਿਓ ਕਿ ਇਹ ਟਰੱਕ ਕਿਸ ਤਰ੍ਹਾਂ ਦਾ ਹੈ, ਕਿਉਂਕਿ ਕਲੀਅਰਿਟੀ ਹੀ ਨਹੀਂ ਹੈ ਬਿਲਕੁਲ। ਜਿਹੜੀ ਵਿਜ਼ੀਬਿਲਟੀ ਹੈ ਉਹ 5 ਜਾਂ 4 ਫੁੱਟ ਦੇ ਤੱਕ ਹੀ ਸੀਮਿਤ ਰਹਿ ਚੁੱਕੀ ਹੈ। ਗੱਡੀਆਂ ਬਹੁਤ ਆ ਰਹੀਆਂ ਨੇ, ਕਾਫੀ ਜਿਹੜੇ ਡਰਾਈਵਰ ਨੇ ਉਹ ਤੇਜ਼ ਰਫ਼ਤਾਰ ਦੇ ਵਿੱਚ ਵੀ ਨਿਕਲ ਰਹੇ ਨੇ ਔਰ ਮੋਸਟਲੀ ਜਿਸ ਤਰ੍ਹਾਂ ਗੱਡੀ ਦੇ ਵਿੱਚ ਦੇਖ ਸਕਦੇ ਹੋ ਕਿ ਪਾਰਕਿੰਗ ਲਾਈਟਸ ਬੜੀ ਸੋਹਣੀ ਲਗਾਈ ਹੋਈ ਹੈ ਤਾਂ ਕਿ ਪਿੱਛੇ ਤੋਂ ਵੀ ਪਤਾ ਲੱਗ ਰਿਹਾ ਕਿ ਕੋਈ ਗੱਡੀ ਜਾ ਰਹੀ ਹੈ। ਔਰ ਉੱਤੇ ਦੀਆਂ ਤਸਵੀਰਾਂ ਦਿਖਾ ਦਿਓ, ਜਿਹੜਾ ਮੇਨ ਰੋਡ ਦੇ ਵਿਚਕਾਰ ਲੱਗਿਆ ਹੋਇਆ, ਉਸ ਦੇ ਉੱਤੇ ਤੁਹਾਨੂੰ ਜੇਕਰ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖੋ ਤਾਂ ਜਿਹੜੀ ਵਿਜ਼ੀਬਿਲਟੀ ਆ ਉਹ ਬਿਲਕੁਲ ਵੀ ਦਿਖਾਈ ਨਹੀਂ ਦੇ ਰਹੀ। ਜਿਹੜਾ ਗਲਾਸ, ਇਸ ਦੀ ਲਾਈਟ ਬਹੁਤ ਜ਼ਿਆਦਾ ਹੈ ਜੋ ਇਹ ਮੇਨ ਹਾਈਵੇ ਨੂੰ ਚਮਕਾਉਂਦੇ ਨੇ, ਜਿੱਥੇ ਇਹ ਸ਼ੋਅ ਕਰਦੇ ਨੇ ਕਿ ਤੁਹਾਡੀ ਜਿਹੜੀ ਮੇਨ ਰੋਡ ਤੇ ਜਦੋਂ ਚੱਲਦੇ ਆ ਤਾਂ ਤੁਹਾਡੀ ਪਿਕਚਰ ਆ ਉਹ ਸਾਫ਼ ਰਹੇ। ਔਰ ਗੱਡੀ ਕੋਈ ਵੀ ਆ ਰਹੀ ਹੋਵੇ ਪਿੱਛੇ ਤੋਂ ਤਾਂ ਉਸ ਦਾ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਗੱਡੀ ਕੀ ਹੈ। ਔਰ ਦੂਸਰਾ, ਅਸੀਂ ਉਸ ਜਗ੍ਹਾ ਦੇ ਉੱਤੇ ਖੜੇ ਹਾਂ ਜਿੱਥੇ ਕੁਰਾਲੀ ਤੋਂ ਜੇਕਰ ਆਪਾਂ ਚੰਡੀਗੜ੍ਹ ਜਾਂ ਖਰੜ ਤੋਂ ਆ ਰਹੇ ਹਾਂ ਤਾਂ ਇੱਥੇ ਇੱਕ ਡਿਵਾਈਡਰ ਹੈ ਜੋ ਕਿ ਕੁਰਾਲੀ ਤੋਂ ਇੱਕ ਮੋਰਿੰਡਾ ਨੂੰ ਰੋਡ ਡਿਵਾਈਡ ਹੁੰਦੀ ਹੈ ਤੇ ਦੂਸਰੀ ਰੋਪੜ ਵੱਲ ਜਾ ਰਹੀ ਹੈ। ਜੋ ਮੋਰਿੰਡੇ ਨੂੰ ਡਿਵਾਈਡ ਹੁੰਦੀ ਹੈ, ਉਸ ਦਾ ਡਿਵਾਈਡਰ ਸਾਨੂੰ ਮਹਿਜ 100 ਕੁ ਮੀਟਰ ਤੇ, ਅਸੀਂ 100 ਮੀਟਰ ਵੀ ਬਹੁਤ ਜ਼ਿਆਦਾ ਹੋਏਗਾ, 20 ਤੋਂ 25 ਕੁ ਮੀਟਰ ਦਾ ਡਿਸਟੈਂਸ ਹੋਏਗਾ ਤੇ ਉਹ ਵੀ ਸਾਨੂੰ ਦਿਖਾਈ ਨਹੀਂ ਦੇ ਰਿਹਾ। ਬੇਸ਼ੱਕ ਦੀ ਰੋਡ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਹੈ, ਉਹਨਾਂ ਦੁਆਰਾ ਵੱਖ-ਵੱਖ ਜਗ੍ਹਾ ਤੇ ਮਾਰਕਿੰਗ ਕੀਤੀ ਹੋਈ ਹੈ। ਸੜਕ ਦੇ ਉੱਤੇ ਇੱਕ ਵਾਈਟ ਕਲਰ ਦੀ ਪੱਟੀ ਜ਼ਰੂਰ ਲਗਾਈ ਗਈ ਹੈ ਤੇ ਉਸ ਤੋਂ ਬਾਅਦ ਡਿਵਾਈਡਰਸ ਦੇ ਉੱਤੇ ਵੀ ਮਾਰਕਿੰਗ ਕੀਤੀ ਗਈ ਹੈ ਤਾਂ ਕਿ ਅਜਿਹੇ ਮੌਸਮ ਦੇ ਵਿੱਚ ਤੁਸੀਂ ਆਪਣੇ ਸੇਫ ਵਾਹਨ ਚਲਾ ਸਕੋ। ਸੜਕ ਦੇ ਉੱਤੇ ਸੋਨੂ ਜੀ, ਇੱਕ ਵਾਰ ਇਹ ਜ਼ਰੂਰ ਦਿਖਾ ਦਿਓ, ਇੱਕ ਵਾਈਟ ਕਲਰ ਦੀ ਪੱਟੀ ਹੈ। ਜਦੋਂ ਧੁੰਦ ਦਾ ਮੌਸਮ ਹੁੰਦਾ ਹੈ ਤਾਂ ਇਸ ਪੱਟੀ ਨੂੰ ਖਾਸ ਉਸੇ ਟਾਈਮ ਯੂਜ਼ ਕੀਤਾ ਜਾਂਦਾ ਜਾਂ ਹਨੇਰੇ ਦੇ ਵਿੱਚ, ਕਿਉਂਕਿ ਇਹ ਚਮਕਦੀ ਹੈ, ਰਿਫਲੈਕਸ਼ਨ ਦਾ ਕੰਮ ਕਰਦੀ ਹੈ। ਜਦੋਂ ਲਾਈਟ ਪੈਂਦੀ ਆ ਤਾਂ ਇਹ ਜਿੰਨੀ ਮਰਜ਼ੀ ਧੁੰਦ ਹੋਵੇ, ਉਸ ਦੇ ਵਿੱਚ ਵੀ ਤੁਹਾਨੂੰ ਇਹ ਪੱਟੀ ਚਮਕਦੀ ਦਿਖਾਈ ਦੇਵੇਗੀ। ਸੋ ਇਸ ਦੇ ਨਾਲ ਇੱਕ ਵੱਡਾ ਅਪਡੇਟ ਹੋਰ ਤੁਹਾਨੂੰ ਦੱਸ ਰਿਹਾ ਕਿ ਕੁਰਾਲੀ ਬਾਈਪਾਸ ਦੇ ਉੱਤੇ ਅੱਜ ਇੱਕ ਉਸ ਸਮੇਂ ਵੱਡਾ ਹਫੜਾ ਦਫੜੀ ਦਾ ਮਾਹੌਲ ਹੋ ਗਿਆ ਜਦੋਂ ਇੱਕ ਚਲਦੀ ਕਾਰ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਨਾਲ ਦੀ ਨਾਲ ਕਿ ਕਿਸ ਤਰ੍ਹਾਂ ਗੱਡੀ ਨੂੰ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਚਾਲਕ ਸੀ ਜੋ ਕਿ ਜਲੰਧਰ ਤੋਂ ਮੋਹਾਲੀ ਦੇ ਵੱਲ ਜਾ ਰਿਹਾ ਸੀ ਤੇ ਕੁਰਾਲੀ ਬਾਈਪਾਸ ਦੇ ਉੱਤੇ ਪਿੰਡ ਲਖਨੌਰ ਦੇ ਲਾਗੇ ਜਦੋਂ ਗੱਡੀ ਮੇਨ ਹਾਈਵੇ ਦੇ ਉੱਤੇ ਚੜ੍ਹਨ ਲੱਗਦੀ ਆ ਤਾਂ ਇਸ ਗੱਡੀ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਜਦੋਂ ਹਲਕਾ ਜਿਹਾ ਧੂੰਆਂ ਚਾਲਕ ਦੇਖਦਾ ਤਾਂ ਗੱਡੀ ਤੋਂ ਬਾਹਰ ਨਿਕਲਦਾ ਹੈ। ਬਾਹਰ ਨਿਕਲ ਕੇ ਜਦੋਂ ਗੱਡੀ ਨੂੰ ਪਾਰਕ ਕਰਦਾ ਹੈ ਤਾਂ ਉਸ ਦੇ ਮੁਤਾਬਕ ਗੱਡੀ ਅਚਾਨਕ ਹੀ ਅੱਗ ਫੜ ਲੈਂਦੀ ਹੈ ਤੇ ਦੇਖਦੇ ਹੀ ਦੇਖਦੇ ਇਹ ਗੱਡੀ ਬਿਲਕੁਲ ਸੜ ਕੇ ਸੁਆਹ ਹੋ ਜਾਂਦੀ ਹੈ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਉਂਦੀ ਹੈ, ਪੁਲਿਸ ਅਧਿਕਾਰੀ ਵੀ ਆਉਂਦੇ ਨੇ ਤੇ ਇਸ ਜੋ ਨੌਜਵਾਨ ਇਸ ਗੱਡੀ ਦੇ ਵਿੱਚ ਚਲਾ ਰਿਹਾ ਸੀ ਉਸ ਦੇ ਪਰਿਵਾਰਕ ਮੈਂਬਰ ਵੀ ਪਹੁੰਚ ਜਾਂਦੇ ਨੇ। ਤੇ ਬੇਸ਼ੱਕ ਗੱਡੀ ਦੇ ਉੱਤੇ ਜਿਹੜੀ ਅੱਗ ਲੱਗੀ ਸੀ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੀ ਨਾਲ।
ਕਿ ਕਿੰਨੀ ਜ਼ਿਆਦਾ ਅੱਗ ਇਸ ਗੱਡੀ ਦੇ ਵਿੱਚ ਅਚਾਨਕ ਲੱਗੀ ਹੋਵੇਗੀ, ਜਿੱਥੇ ਇਸ ਗੱਡੀ ਦੇ ਵਿੱਚ ਹਲਕੀ ਹਲਕੀ ਜਿਹੜੀ ਲਾਈਟ ਹੈ, ਅੱਗ ਦੀਆਂ ਲਪਟਾਂ ਹਜੇ ਵੀ ਦਿਖਾਈ ਦੇ ਰਹੀਆਂ ਨੇ। ਤੇ ਉਸ ਤੋਂ ਬਾਅਦ ਜਿਹੜੀ ਟੀਮ ਹੈ ਹਜੇ ਵੀ ਉਹ ਇਸ ਕੰਮ ਦੇ ਵਿੱਚ ਲੱਗੀ ਹੋਈ ਹੈ ਕਿ ਇਸ ਜਿਹੜੀ ਅੱਗ ਹੈ ਇਸ ਨੂੰ ਕੰਟਰੋਲ ਕੀਤਾ ਜਾ ਸਕੇ। ਬੇਸ਼ੱਕ ਹਲਕੀ ਹਲਕੀ ਲਾਈਟ, ਮੇਨ ਜਿਹੜੀ ਲਾਈਟ ਸੀ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਮੇਨ ਜਿਹੜੀ ਅੱਗ ਲੱਗੀ ਸੀ ਉਸ ਨੂੰ ਕਾਬੂ ਕਰਨ ਤੋਂ ਬਾਅਦ ਜਿਹੜਾ ਚਾਲਕ ਹੈ ਬਿਲਕੁਲ ਸਹੀ ਸਲਾਮਤ ਉਹ ਬਾਹਰ ਨਿਕਲ ਕੇ ਆਇਆ। ਬਹੁਤ ਜਿਹੜੀ ਖੁਸ਼ਕਿਸਮਤੀ ਹੋਵੇਗੀ ਇਸ ਨੌਜਵਾਨ ਦੀ, ਜਿਹੜਾ ਸਾਫ਼ ਤਰੀਕੇ ਦੇ ਨਾਲ ਗੱਡੀ ਨੂੰ ਸਾਈਡ ਦੇ ਉੱਤੇ ਪਾਰਕ ਕਰਦਾ ਹੈ, ਕਿਉਂਕਿ ਅਜਿਹੀ ਧੁੰਦ ਦੇ ਵਿੱਚ ਇਹੀ ਪਤਾ ਨਹੀਂ ਲੱਗਦਾ ਕਈ ਵਾਰ ਕਿ ਜਿਹੜੀ ਧੁੰਦ ਆ ਜਾਂ ਫਿਰ ਗੱਡੀ ਦੇ ਇੰਜਣ ਦੇ ਵਿੱਚੋਂ ਕੋਈ ਧੂੰਆਂ ਨਿਕਲ ਰਿਹਾ ਹੈ। ਤੋ ਸਮਝਦਾਰੀ ਜਿੱਥੇ ਵਰਤੀ ਗਈ ਹੈ ਨੌਜਵਾਨ ਦੁਆਰਾ, ਉੱਥੇ ਆਪਣਾ ਵੀ ਬਚਾਅ ਕੀਤਾ ਗਿਆ ਹੈ ਤੇ ਦੂਸਰੇ ਜਿਹੜੇ ਚਾਲਕ ਸੀ ਨਾਲ ਹੋਰ ਵਾਹਨਾਂ ਦੇ ਵਿੱਚ ਜਾ ਰਹੇ ਸੀ, ਉਹਨਾਂ ਦਾ ਵੀ ਬਚਾਅ ਇੱਥੇ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਦੁਆਰਾ ਲਗਾਤਾਰ ਟ੍ਰੈਫਿਕ ਦੇ ਵਿੱਚ ਕੋਈ ਵਿਘਨ ਨਾ ਪਵੇ ਤਾਂ ਉਸ ਨੂੰ ਵੀ ਬਾਖੂਬੀ ਜਿਹੜਾ ਨਿਭਾਇਆ ਜਾ ਰਿਹਾ। ਕੁਰਾਲੀ ਦੀ ਪੁਲਿਸ ਦੀ ਟੀਮ ਹੈ, ਜਿਹੜੀ ਟ੍ਰੈਫਿਕ ਦੀ ਟੀਮ ਹੈ, ਉਹ ਇੱਥੇ ਪਹੁੰਚੀ ਹੋਈ ਹੈ। ਲਗਾਤਾਰ ਗੱਡੀਆਂ ਨੂੰ ਸਾਈਡ ਦੇ ਉੱਤੇ ਕੀਤਾ ਜਾ ਰਿਹਾ ਤਾਂ ਕਿ ਕੋਈ ਵੀ ਕਿਸਮ ਦਾ ਇੱਥੇ ਜਾਮ ਨਾ ਦੇਖਣ ਨੂੰ ਮਿਲ ਸਕੇ, ਕਿਉਂਕਿ ਜਦੋਂ ਜਾਮ ਲੱਗਦਾ ਹੈ ਤਾਂ ਪਿੱਛੇ ਤੋਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀਆਂ ਆਉਂਦੀਆਂ ਨੇ ਤੇ ਜਦੋਂ ਤੇਜ਼ ਰਫ਼ਤਾਰ ਦੇ ਨਾਲ ਗੱਡੀਆਂ ਆਉਂਦੀਆਂ ਨੇ ਤਾਂ ਉਸ ਦੇ ਵਿੱਚ ਐਕਸੀਡੈਂਟ ਹੋਣ ਦਾ ਕਾਰਨ ਵੀ ਕਾਫੀ ਵੱਧ ਜਾਂਦਾ ਹੈ। ਤਸਵੀਰਾਂ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਗੱਡੀ ਬਿਲਕੁਲ ਹੀ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਸੁਆਹ ਹੋਣ ਦੇ ਬਾਵਜੂਦ ਜਿਹੜਾ ਹਜੇ ਵੀ ਹਲਕੀ ਹਲਕੀ ਅੱਗ ਦੀਆਂ ਲਪਟਾਂ ਵਿੱਚੋਂ ਗੱਡੀ ਦੇ ਅੰਦਰਲੇ ਪੋਰਸ਼ਨ ਚੋਂ ਦਿਖਾਈ ਦੇ ਰਹੀਆਂ ਨੇ। ਸੋ ਇਹ ਗੱਡੀ ਦੇ ਮਾਲਕ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਸ ਦਾ ਕੀ ਕਹਿਣਾ ਹੈ। ਤੇ ਫਿਲਹਾਲ ਤੁਹਾਨੂੰ ਉਸ ਤੋਂ ਬਾਅਦ ਇੱਕ ਵਾਰ ਫੇਰ ਆਪਾਂ ਵਾਪਸ ਲੈ ਕੇ ਆ ਰਹੇ ਹਾਂ ਇਸ ਹਾਈਵੇ ਦੇ ਉੱਤੇ, ਜਿੱਥੇ ਧੁੰਦ ਬਹੁਤ ਜ਼ਿਆਦਾ ਹੈ ਤੇ ਗੱਡੀਆਂ ਲਗਾਤਾਰ ਆਪਣੀ ਮੰਜ਼ਿਲ ਵੱਲ ਨੂੰ ਵਧ ਰਹੀਆਂ ਨੇ। ਜੋ ਚਾਲਕ ਨੇ, ਜੋ ਘਰਾਂ ਤੋਂ ਲੰਮੇ ਸਫ਼ਰਾਂ ਦੇ ਉੱਤੇ ਨਿਕਲੇ ਨੇ, ਉਹ ਆਪਣੀ ਘਰ ਵੱਲ ਨੂੰ ਜਾ ਰਹੇ ਨੇ। ਤੇ ਇੱਕ ਸਾਹਮਣੇ ਗੱਡੀ ਆ ਰਹੀ ਹੈ ਜੀ, ਉਹ ਵੀ ਦਿਖਾ ਦਿਓ। ਉਸ ਦੀ ਬਿਲਕੁਲ ਡਿਮ ਜਿਹੀ ਲਾਈਟ ਦਿਖ ਰਹੀ ਆ, ਇਹ ਨਹੀਂ ਪਤਾ ਲੱਗ ਰਿਹਾ ਕਿ ਬੱਸ ਆ, ਟਰੱਕ ਹੈ ਜਾਂ ਕੀ ਹੈ। ਔਰ ਅਜਿਹਾ ਹੀ ਮੌਸਮ ਹੁੰਦਾ ਜਿਸ ਦੇ ਵਿੱਚ ਤੁਸੀਂ ਜਿੱਥੇ ਆਪਣੇ ਆਪ ਨੂੰ ਸੇਫ ਰੱਖਣਾ, ਉੱਥੇ ਦੂਸਰਿਆਂ ਦੀ ਸੇਫਟੀ ਨੂੰ ਵੀ ਮੇਨ ਰੱਖਣਾ ਹੈ। ਤੋ ਵੱਡਾ ਟਰੱਕ ਹੈ ਜੀ, ਹੁਣ ਆਪਾਂ ਨੂੰ ਬਿਲਕੁਲ ਜਦੋਂ 10 ਫੁੱਟ ਦੀ ਦੂਰੀ ਤੇ ਰਹਿ ਗਿਆ, ਉਦੋਂ ਆ ਕੇ ਪਤਾ ਲੱਗਿਆ। ਇਹ ਦੇਖੋ, ਤੇ ਕੁਰਾਲੀ ਵੱਲ ਨੂੰ ਇਹ ਜਾ ਰਿਹਾ ਤੇ ਦੂਸਰੇ ਪਾਸੇ ਇਹ ਗੱਡੀ ਹੈ ਜੋ ਬਿਲਕੁਲ ਵਧੀਆ ਤਰੀਕੇ ਨਾਲ ਜੋ ਇੰਡੀਕੇਟਰਸ ਨੇ ਤੁਹਾਡੇ, ਪਾਰਕਿੰਗ ਲਾਈਟਸ ਨੇ, ਉਹ ਚਲਾ ਕੇ ਚੱਲ ਰਹੇ ਨੇ। ਸੋ ਸਾਡਾ ਮੇਨ ਮਕਸਦ ਅੱਜ ਦਾ ਇਹ ਖਬਰ ਕਰਨ ਦਾ ਇਸ ਲਈ ਹੈ ਕਿ ਜੇਕਰ ਤੁਸੀਂ ਘਰ ਤੋਂ ਨਿਕਲ ਰਹੇ ਹੋ, ਤੁਹਾਡੇ ਪੇਰੈਂਟਸ, ਤੁਹਾਡੇ ਬੱਚੇ ਜੋ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਘਰਾਂ ਦੇ ਵਿੱਚ, ਅਜਿਹੇ ਮੌਸਮ ਦੇ ਵਿੱਚ ਨਿਕਲਣ ਤੋਂ ਪਹਿਲਾਂ ਤਾਂ ਗੁਰੇਜ਼ ਕਰੋ, ਕਿਉਂਕਿ ਬਹੁਤ ਜ਼ਿਆਦਾ ਫੌਗ ਹੈ ਜਿਹੜੀ ਉਹ ਛਾਈ ਹੋਈ ਹੈ। ਤੇ ਦੂਸਰਾ, ਜਿਹੜੀ ਡਾਇਰੈਕਸ਼ਨਸ ਨੇ ਜੋ ਪ੍ਰਸ਼ਾਸਨ ਦੁਆਰਾ ਸਮੇਂ ਤੋਂ ਸਮੇਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਫੋਲੋ ਜ਼ਰੂਰ ਕਰਦੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਵੀਰਾਂ ਭੈਣਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੋ ਲੰਮੇ ਰੂਟ ਦੇ ਉੱਤੇ ਰਾਤ ਨੂੰ ਨਿਕਲਣ ਦੀ ਪਲਾਨਿੰਗ ਕਰ ਰਹੇ ਨੇ।